ਸਨਾਤਨ ਧਰਮ ਦੀ ਗੱਲ ਕਰੀਏ, ਪਿਛਲੇ ਦਿਨੋਂ ਦਰਬਾਰ ਸਾਹਿਬ ਦੇ ਵਿੱਚ ਇੱਕ ਕੁੜੀ ਦੇ ਵੱਲੋਂ ਉੱਥੇ ਯੋਗ ਆਸਨ ਕੀਤਾ ਗਿਆ ਸੀਗਾ, ਤੁਸੀਂ ਇਹਨੂੰ ਸਹੀ ਸਮਝਦੇ ਹੋ?
ਮੇਰੀ ਇੱਕ ਬੇਨਤੀ ਹੈ ਜੀ, ਗੁਰੂ ਘਰ ਹੋਵੇ ਚਾਹੇ ਮੰਦਰ ਹੋਵੇ, ਆਪਣੀ ਸ਼ਰਧਾ ਭਾਵ ਹੈ, ਅਸੀਂ ਜਾਂਦੇ ਹਾਂ ਮੱਥਾ ਟੇਕਣ ਲਈ। ਇਹ ਗਲਤ ਕੰਮ ਕੀਤਾ। ਚਾਹੇ ਮੈਂ ਕਹਿੰਦਾ ਮੰਦਰ ਵੀ ਕੋਈ ਜਾਵੇ ਨਾ, ਇਹ ਕੰਮ ਨਾ ਕਰੇ, ਚਾਹੇ ਗੁਰੂ ਘਰ ਹੈ। ਮੈਂ ਜਿੰਨਾ ਹੀ ਮੰਦਰ ਜਾ ਕੇ ਨਤਮਸਤਕ ਹੁੰਨਾ, ਓਨਾ ਹੀ ਮੈਂ ਗੁਰੂ ਘਰ ਜਾ ਕੇ ਨਤਮਸਤਕ ਹੁੰਨਾ। ਜਿਹੜਾ ਉਸ ਕੁੜੀ ਨੇ ਕੰਮ ਕੀਤਾ, ਉਹ ਬਿਲਕੁਲ ਗਲਤ ਕੀਤਾ ਔਰ ਮੈਂ ਨਿਖੇਧੀ ਕਰਦਾ। ਮੈਂ ਇਹ ਚੀਜ਼ ਨਹੀਂ ਚਾਹੁੰਦਾ। ਤੁਹਾਡੇ ਲਈ ਪਾਰਕ ਬਣੇ ਆ, ਤੁਸੀਂ ਪਾਰਕਾਂ 'ਚ ਜਾਓ, ਤੁਹਾਡੇ ਲਈ ਯੋਗਾ ਸਥਾਨ ਬਣਿਆ, ਤੁਸੀਂ ਉੱਥੇ ਜਾਇਆ ਕਰੋ। ਮਤਲਬ ਇਹ ਕਿਹਦੀ ਸ਼ੈ ਹੈ, ਇਸ ਚੀਜ਼ ਨੂੰ ਪਤਾ ਕਰਾਉਣਾ ਚਾਹੀਦਾ ਸਰਕਾਰਾਂ ਨੂੰ ਵੀ। ਔਰ ਇਹ ਬਾਰ-ਬਾਰ ਟਾਰਗੇਟ ਇੱਕੋ ਹੀ ਚੀਜ਼ ਹੁੰਦੀ ਹੈ, ਕਦੀ ਮੰਦਰ ਹੁੰਦੇ ਵੇ ਸਾਡੇ, ਕਦੀ ਗੁਰਦੁਆਰਾ ਸਾਹਿਬ ਸਾਡੇ ਟਾਰਗੇਟ ਹੋ ਰਹੇ। ਕਿਉਂ ਹੋ ਰਹੇ ਆ? ਪੰਜਾਬ ਦੀ ਅਮਨ ਸ਼ਾਂਤੀ ਕੌਣ ਖਰਾਬ ਕਰਨਾ ਚਾਹੁੰਦਾ ਹੈ? ਇਹ ਸਵਾਲ ਮੈਂ ਮੋਦੀ ਸਾਹਿਬ ਨੂੰ ਪੁੱਛਦਾ। ਮੋਦੀ ਸਾਹਿਬ, ਤੁਹਾਨੂੰ ਹਿੰਦੂਆਂ ਨੇ ਜਿਤਾਇਆ, ਤੁਹਾਨੂੰ ਭਾਰਤ ਵਾਸੀਆਂ ਨੇ ਜਿਤਾਇਆ, ਤੁਹਾਨੂੰ ਹਿੰਦੂ, ਸਿੱਖ, ਮੁਸਲਿਮ, ਈਸਾਈ ਭਾਈਚਾਰੇ ਨੇ ਜਿਤਾਇਆ, ਪਰ ਇੱਕੋ ਚੀਜ਼ ਇਹ ਹਿੰਦੂ ਪੁੱਛਦਾ ਹੈ ਕਿ ਤੁਸੀਂ ਇਹ ਲੋ ਧਿਆਨ ਦਿਓ, ਇਹ ਧਿਆਨ ਦੇਵੇ ਪੰਜਾਬ ਸਰਕਾਰ ਵੀ ਕਿ ਇਹ ਕੌਣ ਨੇ ਸ਼ਰਾਰਤੀ ਅਨਸਰ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਔਰ ਉਸ ਕੁੜੀ ਨੂੰ ਉਹਦੀ ਬਣਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ ਜਿਹਨੇ ਸ੍ਰੀ ਦਰਬਾਰ ਸਾਹਿਬ ਜਾ ਕੇ ਗਲਤ ਕੰਮ ਕੀਤਾ। ਜੈ ਸ਼੍ਰੀ ਕ੍ਰਿਸ਼ਨ।
ਸਨਾਤਨ ਧਰਮ ਦੀ ਗੱਲ ਕਰੀਏ, ਪਿਛਲੇ ਦਿਨੋਂ ਦਰਬਾਰ ਸਾਹਿਬ ਦੇ ਵਿੱਚ ਇੱਕ ਕੁੜੀ ਦੇ ਵੱਲੋਂ ਉੱਥੇ ਯੋਗ ਆਸਨ ਕੀਤਾ ਗਿਆ ਸੀਗਾ, ਤੁਸੀਂ ਇਹਨੂੰ ਸਹੀ ਸਮਝਦੇ ਹੋ?
ਮੇਰੀ ਇੱਕ ਬੇਨਤੀ ਹੈ ਜੀ, ਗੁਰੂ ਘਰ ਹੋਵੇ ਚਾਹੇ ਮੰਦਰ ਹੋਵੇ, ਆਪਣੀ ਸ਼ਰਧਾ ਭਾਵ ਹੈ, ਅਸੀਂ ਜਾਂਦੇ ਹਾਂ ਮੱਥਾ ਟੇਕਣ ਲਈ। ਇਹ ਗਲਤ ਕੰਮ ਕੀਤਾ। ਚਾਹੇ ਮੈਂ ਕਹਿੰਦਾ ਮੰਦਰ ਵੀ ਕੋਈ ਜਾਵੇ ਨਾ, ਇਹ ਕੰਮ ਨਾ ਕਰੇ, ਚਾਹੇ ਗੁਰੂ ਘਰ ਹੈ। ਮੈਂ ਜਿੰਨਾ ਹੀ ਮੰਦਰ ਜਾ ਕੇ ਨਤਮਸਤਕ ਹੁੰਨਾ, ਓਨਾ ਹੀ ਮੈਂ ਗੁਰੂ ਘਰ ਜਾ ਕੇ ਨਤਮਸਤਕ ਹੁੰਨਾ। ਜਿਹੜਾ ਉਸ ਕੁੜੀ ਨੇ ਕੰਮ ਕੀਤਾ, ਉਹ ਬਿਲਕੁਲ ਗਲਤ ਕੀਤਾ ਔਰ ਮੈਂ ਨਿਖੇਧੀ ਕਰਦਾ। ਮੈਂ ਇਹ ਚੀਜ਼ ਨਹੀਂ ਚਾਹੁੰਦਾ। ਤੁਹਾਡੇ ਲਈ ਪਾਰਕ ਬਣੇ ਆ, ਤੁਸੀਂ ਪਾਰਕਾਂ 'ਚ ਜਾਓ, ਤੁਹਾਡੇ ਲਈ ਯੋਗਾ ਸਥਾਨ ਬਣਿਆ, ਤੁਸੀਂ ਉੱਥੇ ਜਾਇਆ ਕਰੋ। ਮਤਲਬ ਇਹ ਕਿਹਦੀ ਸ਼ੈ ਹੈ, ਇਸ ਚੀਜ਼ ਨੂੰ ਪਤਾ ਕਰਾਉਣਾ ਚਾਹੀਦਾ ਸਰਕਾਰਾਂ ਨੂੰ ਵੀ। ਔਰ ਇਹ ਬਾਰ-ਬਾਰ ਟਾਰਗੇਟ ਇੱਕੋ ਹੀ ਚੀਜ਼ ਹੁੰਦੀ ਹੈ, ਕਦੀ ਮੰਦਰ ਹੁੰਦੇ ਵੇ ਸਾਡੇ, ਕਦੀ ਗੁਰਦੁਆਰਾ ਸਾਹਿਬ ਸਾਡੇ ਟਾਰਗੇਟ ਹੋ ਰਹੇ। ਕਿਉਂ ਹੋ ਰਹੇ ਆ? ਪੰਜਾਬ ਦੀ ਅਮਨ ਸ਼ਾਂਤੀ ਕੌਣ ਖਰਾਬ ਕਰਨਾ ਚਾਹੁੰਦਾ ਹੈ? ਇਹ ਸਵਾਲ ਮੈਂ ਮੋਦੀ ਸਾਹਿਬ ਨੂੰ ਪੁੱਛਦਾ। ਮੋਦੀ ਸਾਹਿਬ, ਤੁਹਾਨੂੰ ਹਿੰਦੂਆਂ ਨੇ ਜਿਤਾਇਆ, ਤੁਹਾਨੂੰ ਭਾਰਤ ਵਾਸੀਆਂ ਨੇ ਜਿਤਾਇਆ, ਤੁਹਾਨੂੰ ਹਿੰਦੂ, ਸਿੱਖ, ਮੁਸਲਿਮ, ਈਸਾਈ ਭਾਈਚਾਰੇ ਨੇ ਜਿਤਾਇਆ, ਪਰ ਇੱਕੋ ਚੀਜ਼ ਇਹ ਹਿੰਦੂ ਪੁੱਛਦਾ ਹੈ ਕਿ ਤੁਸੀਂ ਇਹ ਲੋ ਧਿਆਨ ਦਿਓ, ਇਹ ਧਿਆਨ ਦੇਵੇ ਪੰਜਾਬ ਸਰਕਾਰ ਵੀ ਕਿ ਇਹ ਕੌਣ ਨੇ ਸ਼ਰਾਰਤੀ ਅਨਸਰ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਔਰ ਉਸ ਕੁੜੀ ਨੂੰ ਉਹਦੀ ਬਣਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ ਜਿਹਨੇ ਸ੍ਰੀ ਦਰਬਾਰ ਸਾਹਿਬ ਜਾ ਕੇ ਗਲਤ ਕੰਮ ਕੀਤਾ। ਜੈ ਸ਼੍ਰੀ ਕ੍ਰਿਸ਼ਨ।
ਸਨਾਤਨ ਧਰਮ ਦੀ ਗੱਲ ਕਰੀਏ, ਪਿਛਲੇ ਦਿਨੋਂ ਦਰਬਾਰ ਸਾਹਿਬ ਦੇ ਵਿੱਚ ਇੱਕ ਕੁੜੀ ਦੇ ਵੱਲੋਂ ਉੱਥੇ ਯੋਗ ਆਸਨ ਕੀਤਾ ਗਿਆ ਸੀਗਾ, ਤੁਸੀਂ ਇਹਨੂੰ ਸਹੀ ਸਮਝਦੇ ਹੋ?
ਮੇਰੀ ਇੱਕ ਬੇਨਤੀ ਹੈ ਜੀ, ਗੁਰੂ ਘਰ ਹੋਵੇ ਚਾਹੇ ਮੰਦਰ ਹੋਵੇ, ਆਪਣੀ ਸ਼ਰਧਾ ਭਾਵ ਹੈ, ਅਸੀਂ ਜਾਂਦੇ ਹਾਂ ਮੱਥਾ ਟੇਕਣ ਲਈ। ਇਹ ਗਲਤ ਕੰਮ ਕੀਤਾ। ਚਾਹੇ ਮੈਂ ਕਹਿੰਦਾ ਮੰਦਰ ਵੀ ਕੋਈ ਜਾਵੇ ਨਾ, ਇਹ ਕੰਮ ਨਾ ਕਰੇ, ਚਾਹੇ ਗੁਰੂ ਘਰ ਹੈ। ਮੈਂ ਜਿੰਨਾ ਹੀ ਮੰਦਰ ਜਾ ਕੇ ਨਤਮਸਤਕ ਹੁੰਨਾ, ਓਨਾ ਹੀ ਮੈਂ ਗੁਰੂ ਘਰ ਜਾ ਕੇ ਨਤਮਸਤਕ ਹੁੰਨਾ। ਜਿਹੜਾ ਉਸ ਕੁੜੀ ਨੇ ਕੰਮ ਕੀਤਾ, ਉਹ ਬਿਲਕੁਲ ਗਲਤ ਕੀਤਾ ਔਰ ਮੈਂ ਨਿਖੇਧੀ ਕਰਦਾ। ਮੈਂ ਇਹ ਚੀਜ਼ ਨਹੀਂ ਚਾਹੁੰਦਾ। ਤੁਹਾਡੇ ਲਈ ਪਾਰਕ ਬਣੇ ਆ, ਤੁਸੀਂ ਪਾਰਕਾਂ 'ਚ ਜਾਓ, ਤੁਹਾਡੇ ਲਈ ਯੋਗਾ ਸਥਾਨ ਬਣਿਆ, ਤੁਸੀਂ ਉੱਥੇ ਜਾਇਆ ਕਰੋ। ਮਤਲਬ ਇਹ ਕਿਹਦੀ ਸ਼ੈ ਹੈ, ਇਸ ਚੀਜ਼ ਨੂੰ ਪਤਾ ਕਰਾਉਣਾ ਚਾਹੀਦਾ ਸਰਕਾਰਾਂ ਨੂੰ ਵੀ। ਔਰ ਇਹ ਬਾਰ-ਬਾਰ ਟਾਰਗੇਟ ਇੱਕੋ ਹੀ ਚੀਜ਼ ਹੁੰਦੀ ਹੈ, ਕਦੀ ਮੰਦਰ ਹੁੰਦੇ ਵੇ ਸਾਡੇ, ਕਦੀ ਗੁਰਦੁਆਰਾ ਸਾਹਿਬ ਸਾਡੇ ਟਾਰਗੇਟ ਹੋ ਰਹੇ। ਕਿਉਂ ਹੋ ਰਹੇ ਆ?
ਪੰਜਾਬ ਦੀ ਅਮਨ ਸ਼ਾਂਤੀ ਕੌਣ ਖਰਾਬ ਕਰਨਾ ਚਾਹੁੰਦਾ ਹੈ? ਇਹ ਸਵਾਲ ਮੈਂ ਮੋਦੀ ਸਾਹਿਬ ਨੂੰ ਪੁੱਛਦਾ। ਮੋਦੀ ਸਾਹਿਬ, ਤੁਹਾਨੂੰ ਹਿੰਦੂਆਂ ਨੇ ਜਿਤਾਇਆ, ਤੁਹਾਨੂੰ ਭਾਰਤ ਵਾਸੀਆਂ ਨੇ ਜਿਤਾਇਆ, ਤੁਹਾਨੂੰ ਹਿੰਦੂ, ਸਿੱਖ, ਮੁਸਲਿਮ, ਈਸਾਈ ਭਾਈਚਾਰੇ ਨੇ ਜਿਤਾਇਆ, ਪਰ ਇੱਕੋ ਚੀਜ਼ ਇਹ ਹਿੰਦੂ ਪੁੱਛਦਾ ਹੈ ਕਿ ਤੁਸੀਂ ਇਹ ਲੋ ਧਿਆਨ ਦਿਓ, ਇਹ ਧਿਆਨ ਦੇਵੇ ਪੰਜਾਬ ਸਰਕਾਰ ਵੀ ਕਿ ਇਹ ਕੌਣ ਨੇ ਸ਼ਰਾਰਤੀ ਅਨਸਰ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਔਰ ਉਸ ਕੁੜੀ ਨੂੰ ਉਹਦੀ ਬਣਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ ਜਿਨੇ ਸ੍ਰੀ ਦਰਬਾਰ ਸਾਹਿਬ ਜਾ ਕੇ ਗਲਤ ਕੰਮ ਕੀਤਾ। ਜੈ ਸ਼੍ਰੀ ਕ੍ਰਿਸ਼ਨ।